ਪੰਜਾਬੀ ਕਲਾਕਾਰ ਕਿਸੇ ਨਾ ਕਿਸੇ Controversy ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ Garry Sandhu ਦੀ ਗੱਲ ਕਰਦੇ ਆ ਤੇ Garry Sandhu ਇੱਕ ਵਾਰ ਫਿਰ ਤੋਂ Controversy ਦੇ ਵਿੱਚ ਨਜ਼ਰ ਆ ਰਹੇ ਨੇ। ਦੱਸਦੇ ਨੇ ਕਿ ਅਮਰੀਕਾ ਦੇ ਵਿੱਚ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਇਸ ਦੌਰਾਨ ਉਹਨਾਂ ਦੇ ਇਸ ਗਾਉਣ ਤੋਂ ਬਾਅਦ, ਇਸ ਜਿਹੜੇ ਲਿਰਿਕਸ ਹੈ ਤੋਂ ਗਾਉਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ। ਹਿੰਦੂ ਸੰਗਠਨਾਂ ਨੇ ਇਤਰਾਜ਼ ਜਤਾਇਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ। ਤੇ ਇਹ Garry Sandhu ਹੁਣ ਇੱਕ ਵਾਰ ਫਿਰ ਤੋਂ Controversy ਦੇ ਵਿੱਚ ਨਜ਼ਰ ਆ ਰਹੇ ਨੇ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ। Controversy 'ਚ ਘਿਰੇ ਪੰਜਾਬੀ ਗਾਇਕ Garry Sandhu, ਅਮਰੀਕਾ ਦੇ ਕੈਲੀਫੋਰਨੀਆ 'ਚ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ ਟਰੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ। ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਹਿੰਦੂ ਸੰਗਠਨਾਂ ਨੇ ਇਸ ਤੇ ਇਤਰਾਜ਼ ਜਤਾਇਆ। ਟਰੰਪ ਦੇ ਇਹ ਵੀ ਨਾਲ ਕਿਹਾ ਗਿਆ ਹੈ, Garry Sandhu ਨੇ ਇਹ ਵੀ ਕਿਹਾ ਕਿ ਟਰੰਪ ਦੇ ਗੋਡੇ ਘੁੱਟ ਲੈਣਾ ਪਰ ਘਰਵਾਲੀ ਦੇ ਨਹੀਂ। ਤੇ ਨਾਲ ਹੀ Garry Sandhu ਇਹ ਵੀ ਕਹਿੰਦੇ ਨਜ਼ਰ ਆਏ ਕਿ ਨੌਜਵਾਨਾਂ ਨੂੰ ਕਹਿੰਦੇ ਨਜ਼ਰ ਆਏ ਵਿਆਹ ਨਾ ਕਰਾਇਓ, ਸਿੰਗਲ ਰਹਿਣਾ ਹੀ ਠੀਕ ਹੈ। ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ, ਇਸ ਤਰ੍ਹਾਂ ਗਾਇਆ, ਜਿਸ ਤੋਂ ਬਾਅਦ ਕਿ ਹਿੰਦੂ ਸੰਗਠਨਾਂ ਨੇ ਇਤਰਾਜ਼ ਜਤਾਇਆ, ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ, ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ। ਤੇ ਇਹੀ ਨਹੀਂ, Garry Sandhu ਨੇ ਵੀ ਕਿਹਾ ਕਿ ਟਰੰਪ ਦੇ ਗੋਡੇ ਘੁੱਟ ਲੈਣਾ ਪਰ ਘਰਵਾਲੀ ਦੇ ਨਹੀਂ, ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਾਉਣਾ, ਸਿੰਗਲ ਹੀ ਰਹਿਣਾ ਠੀਕ ਹੈ। ਤੇ ਇਸ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਗਾਏ ਨੇ। ਕੈਲੀਫੋਰਨੀਆ ਦੇ ਵਿੱਚ ਸੀ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ, ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ 'ਚ Garry Sandhu ਦਾ ਸ਼ੋਅ ਸੀ ਤੇ Garry Sandhu ਇੱਕ ਵਾਰ ਫਿਰ ਤੋਂ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ, Controversy ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਪੰਜਾਬੀ ਕਲਾਕਾਰ ਕਿਸੇ ਨਾ ਕਿਸੇ Controversy ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਵਾਰ Garry Sandhu ਦੀ ਗੱਲ ਕਰਦੇ ਆ ਤੇ Garry Sandhu ਇੱਕ ਵਾਰ ਫਿਰ ਤੋਂ Controversy ਦੇ ਵਿੱਚ ਨਜ਼ਰ ਆ ਰਹੇ ਨੇ। ਦੱਸਦੇ ਨੇ ਕਿ ਅਮਰੀਕਾ ਦੇ ਵਿੱਚ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਤੇ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਇਸ ਦੌਰਾਨ ਉਹਨਾਂ ਦੇ ਇਸ ਗਾਉਣ ਤੋਂ ਬਾਅਦ, ਇਸ ਜਿਹੜੇ ਲਿਰਿਕਸ ਹੈ ਤੋਂ ਗਾਉਣ ਤੋਂ ਬਾਅਦ ਉਹਨਾਂ ਦੇ ਵਿਰੋਧ ਹੋ ਗਿਆ। ਹਿੰਦੂ ਸੰਗਠਨਾਂ ਨੇ ਇਤਰਾਜ਼ ਜਤਾਇਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਾਤਾ ਦਾ ਭਜਨ ਸੀਗਾ ਤੇ ਇਸ ਨੂੰ ਤੋੜ ਮਰੋੜ ਕੇ ਗਾਇਆ ਗਿਆ ਹੈ ਤੇ ਕਿਉਂ ਗਾਇਆ ਗਿਆ ਹੈ। ਤੇ Garry Sandhu ਹੁਣ ਇੱਕ ਵਾਰ ਫਿਰ ਤੋਂ Controversy ਦੇ ਵਿੱਚ ਨਜ਼ਰ ਆ ਰਹੇ ਨੇ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਸੀਗਾ। Controversy 'ਚ ਘਿਰੇ ਪੰਜਾਬੀ ਗਾਇਕ Garry Sandhu ਅਮਰੀਕਾ ਦੇ ਕੈਲੀਫੋਰਨੀਆ 'ਚ ਸੀ ਸ਼ੋਅ ਤੇ ਮਾਤਾ ਦੇ ਭਜਨ ਨੂੰ ਟਰੰਪ ਨਾਲ ਜੋੜਨ ਤੇ ਹੋਇਆ ਇਹ ਵਿਰੋਧ। ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ। ਹਿੰਦੂ ਸੰਗਠਨਾਂ ਨੇ ਇਸ ਤੇ ਇਤਰਾਜ਼ ਜਤਾਇਆ। ਟਰੰਪ ਦੇ ਇਹ ਵੀ ਨਾਲ ਕਿਹਾ ਗਿਆ ਹੈ, Garry Sandhu ਨੇ ਇਹ ਵੀ ਕਿਹਾ ਕਿ ਟਰੰਪ ਦੇ ਗੋਡੇ ਘੁੱਟ ਲੈਣਾ ਪਰ ਘਰਵਾਲੀ ਦੇ ਨਹੀਂ। ਤੇ ਨਾਲ ਹੀ Garry Sandhu ਇਹ ਵੀ ਕਹਿੰਦੇ ਨਜ਼ਰ ਆਏ ਕਿ ਨੌਜਵਾਨਾਂ ਨੂੰ ਕਹਿੰਦੇ ਨਜ਼ਰ ਆਏ, ਵਿਆਹ ਨਾ ਕਰਾਇਓ, ਸਿੰਗਲ ਰਹਿਣਾ ਹੀ ਠੀਕ ਹੈ। ਇਸ ਤਰ੍ਹਾਂ ਉਹਨਾਂ ਨੇ ਅਮਰੀਕਾ ਦਾ ਕੈਲੀਫੋਰਨੀਆ ਦੇ ਵਿੱਚ ਉਹਨਾਂ ਦਾ ਸ਼ੋਅ ਸੀ ਤੇ ਇਸ ਦੌਰਾਨ ਉਹਨਾਂ ਨੇ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ, ਇਸ ਤਰ੍ਹਾਂ ਗਾਇਆ, ਜਿਸ ਤੋਂ ਬਾਅਦ ਕਿ ਹਿੰਦੂ ਸੰਗਠਨਾਂ ਨੇ ਇਤਰਾਜ਼ ਜਤਾਇਆ, ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ ਕਿ ਮਾਤਾ ਦੇ ਭਜਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਗੀਤ ਜਿਹੜਾ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗਾਇਆ ਗਿਆ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸ਼ੋਅ ਸੀ, ਇਸ ਦੌਰਾਨ ਉਹਨਾਂ ਨੇ ਬੜੇ ਸਾਰੇ ਗੀਤ ਗਾਏ ਆ ਤੇ ਇਹ ਵੀ ਗਾ ਦਿੱਤਾ ਕਿ ਚਲੋ ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ ਹੈ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਹੁਣ ਉਹਨਾਂ ਤੇ ਇਤਰਾਜ਼ ਜਤਾਇਆ ਅਤੇ ਵਿਰੋਧ ਜਿਹੜਾ ਉਹਨਾਂ ਦਾ ਹੋ ਰਿਹਾ। ਤੇ ਇਹੀ ਨਹੀਂ, Garry Sandhu ਨੇ ਵੀ ਕਿਹਾ ਕਿ ਟਰੰਪ ਦੇ ਗੋਡੇ ਘੁੱਟ ਲੈਣਾ ਪਰ ਘਰਵਾਲੀ ਦੇ ਨਹੀਂ, ਤੇ ਵੀ ਨੌਜਵਾਨਾਂ ਨੂੰ ਕਿਹਾ ਕਿ ਵਿਆਹ ਨਾ ਕਰਾਉਣਾ, ਸਿੰਗਲ ਹੀ ਰਹਿਣਾ ਠੀਕ ਹੈ। ਤੇ ਇਸ ਨਾਲ ਉਹਨਾਂ ਨੇ ਹੋਰ ਵੀ ਬੜੇ ਸਾਰੇ ਗੀਤ ਉੱਥੇ ਗਾਏ ਨੇ। ਕੈਲੀਫੋਰਨੀਆ ਦੇ ਵਿੱਚ ਸੀ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਬੀਤੇ ਦਿਨ ਹੀ ਬੀਤੇ ਦਿਨਾਂ ਦੇ ਵਿੱਚ ਹੀ ਅਮਰੀਕਾ ਦੇ ਕੈਲੀਫੋਰਨੀਆ 'ਚ Garry Sandhu ਦਾ ਸ਼ੋਅ ਸੀ ਤੇ Garry Sandhu ਇੱਕ ਵਾਰ ਫਿਰ ਤੋਂ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ, Controversy ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ।